ਲੈ ਵੀ ਬਣਾ ਹੁਣ ਰੀਲ।
ਚੱਲੇ ਹੋ ਸਾਰੇ? ਨਹੀਂ ਰੁਕਦੇ?
ਲੱਗਦਾ ਤੇ ਨਹੀਂ।
ਇਹ ਵੇਖੋ ਵੀ ਕੋਈ ਬੋਲਿਆ ਹੀ ਨਹੀਂ। ਜਦੋਂ ਕਿਹਾ ਚੱਲੇ ਹੋ ਸਾਰੇ, ਕੋਈ ਵੀ ਨਹੀਂ ਬੋਲਿਆ ਵੀ ਹਾਂ ਚੱਲੇ ਆ।
ਕੁਦਰਤੀ ਆਵਾਜ਼ ਨਹੀਂ ਆਈ।
ਇਹ ਤੁਹਾਡੀ ਪ੍ਰਾਪਤੀ ਆ। ਉਹਨਾਂ ਦਾ ਇੱਕ ਕਮੈਂਟ ਕੀਮਤੀ ਆ, ਤੁਹਾਡਾ ਵੀ ਆ। ਭੈਣ ਜੀ ਦਾ ਇੱਕ ਕਮੈਂਟ ਕੀਮਤੀ ਆ, ਰੌਣੀ ਸਾਹਿਬ ਦਾ। ਚਲੋ ਅਸੀਂ ਤਾਂ ਬਹੁਤ ਪਿੱਛੇ ਖੜੇ ਆ, ਪਰ ਉਹਨਾਂ ਦੇ ਵਿੱਚੋਂ ਕਿਸੇ ਦੇ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ ਚੱਲੇ ਆ।
ਹਾਂ।
ਸਾਰੇ ਦੇ ਮਨ ਮਸੋਸੇ ਪਾਏ।
ਹੋ ਗਿਆ, ਹੋ ਗਿਆ, ਹੋ ਗਿਆ।
ਚਲੋ ਫੇਰ।
ਬਹੁਤ ਮਦਦ ਮਿਲੀ ਭਾਜੀ, ਬਹੁਤ ਵਾਕਈ।
ਸੁੱਤੇ ਸੁਭਾਅ ਵੀ ਨਹੀਂ ਨਿਕਲਿਆ ਵੀ ਹਾਂ।
ਔਰ ਸਾਨੂੰ ਮਹਿਸੂਸ ਨਹੀਂ ਹੋਇਆ ਅਸੀਂ ਕਿਸੇ ਬਗਾਨੇ ਮੁਲਕ ਦੇ ਵਿੱਚ ਧਰਮ ਨਾਲ। ਏਦਾਂ ਲੱਗਿਆ ਵੀ ਮਤਲਬ ਅਸੀਂ ਵੈਸੇ ਹੀ ਕਿਸੇ ਰਿਸ਼ਤੇਦਾਰੀ ਚ ਆਏ ਹੋਏ ਆ ਇੱਥੇ, ਵੀ ਕੋਈ ਵੀ ਫਰਕ ਨਹੀਂ ਲੱਗਿਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਲੱਗਿਆ।
ਕੱਲ ਵੀ ਬਾਈ ਆਪਾਂ ਜਿਵੇਂ ਟਹਿਣਾ ਸਾਹਿਬ ਨੇ ਕਿਹਾ ਸੀ ਨਾ, ਬਾਹਰ ਬੋਲਦੇ ਵੀ ਆਪਾਂ ਕਿੰਨੇ ਮੁਲਕਾਂ 'ਚ ਗਏ ਆ ਬਾਈ।
ਬਿਲਕੁਲ।
ਆਪਾਂ ਮਹੀਨੇ ਲਈ ਜਾਂਦੇ ਆ, ਆਪਾਂ ਹਫ਼ਤੇ ਬਾਅਦ ਲੱਗਦਾ ਹੀ ਭੱਜ ਚੱਲੀਏ।
ਭੱਜ ਚੱਲੀਏ, ਹਾਂ।
ਭਾਜੀ, ਇੱਕ ਇੱਥੇ ਜਗ੍ਹਾ ਸਾਨੂੰ ਐਂ ਵੀ ਕਿਉਂ ਨਹੀਂ ਹੋਰ ਚੱਲ ਦਿੰਦੇ ਨਹੀਂ।
ਇੱਕ ਹੋਰ ਦੱਸ ਜੀ, ਹਰ ਬੰਦੇ ਦੇ ਆਪੋ ਆਪਣੇ ਪ੍ਰਭਾਵ ਹੁੰਦੇ ਆ, ਬੰਦਾ ਪੱਲੇ ਨਾਲ ਬੰਨ੍ਹ ਕੇ ਜਾਂਦਾ। ਮੈਂ ਉੱਥੇ ਪਿੱਛੇ ਵੀ ਦੱਸ ਕੇ ਹਟਿਆ, ਮੈਨੂੰ ਕਹਿੰਦੇ ਵੀ ਨਫ਼ਰਤ ਕਿਵੇਂ ਖਤਮ ਹੋ ਸਕਦੀ ਕੱਲ੍ਹ, ਕਿਉਂਕਿ ਹਰ ਬੰਦੇ ਦੇ ਅੰਦਰ ਜਿਗਿਆਸੂ ਹੁੰਦਾ। ਮੈਂ ਕਿਹਾ ਜੀ 9 ਵਜੇ ਵਾਲੀਆਂ ਖਬਰਾਂ ਤੁਸੀਂ ਵੀ ਸੁਣਨੀਆਂ ਬੰਦ ਕਰ ਲਓ, ਅਸੀਂ ਵੀ ਕਰ ਦਿੰਦੇ ਹਾਂ। ਸਾਡੇ 50 ਤੋਂ ਲੈ ਕੇ 60% ਮਸਲੇ ਹੱਲ ਹੋ ਜਾਣੇ ਆ। ਤੁਸੀਂ ਦੱਸੋ ਜੀ, ਸਾਡੇ ਤੋਂ ਕੋਈ ਉਕਾਈ ਹੋਈ ਹੋਵੇ, ਸਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਨਹੀਂ ਜੀ, ਮੈਂ ਆਹਨਾ ਨਾ ਵੀ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ, ਸਾਰਾ ਕਰਦਾ, ਫਿਰ ਵੀ ਆਖੀਦਾ ਵੀ ਸਾਡੀਆਂ ਬਾਹਾਂ ਖੁੱਲ੍ਹੀਆਂ, ਤੁਸੀਂ ਸਾਰੇ ਆਓ, ਇੱਕ ਦੂਜੇ ਨੂੰ ਗਲਵੱਕੜੀ ਪਾਵਾਂਗੇ, ਇੱਕ ਦੂਜੇ ਨੂੰ ਜਾਣਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਸਾਰਿਆਂ ਦਾ ਤੁਹਾਡਾ ਭਾਜੀ ਬਹੁਤ ਧੰਨਵਾਦ।
ਸਾਡਾ 7 ਦਿਨ ਦਾ ਵੀਜ਼ਾ ਸੀ ਜੀ, 7 ਦਿਨ ਦਾ, ਤੇ ਸੱਤਵੇਂ ਦਿਨ ਅਸੀਂ ਫਿਰ ਉੱਥੇ ਬੈਠੇ ਜਿੱਥੇ ਪਹਿਲੇ ਦਿਨ ਪਹੁੰਚੇ ਸੀ।
ਹਾਂ।
ਤੇ ਅੱਜ ਚਿੱਤ ਕਰਦਾ ਸੀ ਵੀ ਕਾਸ਼ ਕਿਤੇ ਛੇਵਾਂ ਹੁੰਦਾ ਦਿਨ।
ਵਾਹ।
ਤੇ ਕਾਸ਼ ਕਿਤੇ ਵੀਜ਼ਾ 15 ਦਿਨ ਦਾ ਹੁੰਦਾ, ਅਸੀਂ 15 ਦਿਨ ਤੁਹਾਡੇ ਕੋਲ ਰਹਿਣਾ ਸੀ। ਮਹੀਨੇ ਦਾ ਹੁੰਦਾ, 28 ਦਿਨ ਲਾਉਣੇ ਸੀ। ਸਾਰੇ ਕੰਮ ਛੱਡ ਕੇ ਸੱਚੀ ਮੁੱਚੀ ਇਉਂ ਲੱਗਦਾ। ਤੇ ਪਤਾ ਨਹੀਂ ਦਿਨ ਕਿਵੇਂ ਨਿਕਲ ਗਏ ਬਾਈ। ਜਦੋਂ ਤੁਰੇ ਸੀ ਇਉਂ ਲੱਗਦਾ ਸੀ ਵੀ ਯਾਰ ਉੱਥੇ ਇਹਨਾਂ ਤੋਂ ਬਿਨਾਂ ਕੋਈ ਨਹੀਂ ਜਾਣਦਾ। ਹੁਣ ਇਉਂ ਲੱਗਦਾ ਵੀ ਜਿੱਥੇ ਓਨੇ ਜਾਣਦੇ ਭੈਣਾਂ ਵੀਰ, ਇੱਥੇ ਮੁਹੱਬਤ ਵੱਧ ਆ। ਤੁਹਾਡਾ ਧੰਨਵਾਦ।
ਧੰਨਵਾਦ, ਧੰਨਵਾਦ।
ਲੈ ਵੀ ਬਣਾ ਹੁਣ ਰੀਲ।
ਚੱਲੇ ਹੋ ਸਾਰੇ? ਨਹੀਂ ਰੁਕਦੇ?
ਲੱਗਦਾ ਤੇ ਨਹੀਂ।
ਇਹ ਵੇਖੋ ਵੀ ਕੋਈ ਬੋਲਿਆ ਹੀ ਨਹੀਂ। ਜਦੋਂ ਕਿਹਾ ਚੱਲੇ ਹੋ ਸਾਰੇ, ਕੋਈ ਵੀ ਨਹੀਂ ਬੋਲਿਆ ਵੀ ਹਾਂ ਚੱਲੇ ਆ।
ਕੁਦਰਤੀ ਆਵਾਜ਼ ਨਹੀਂ ਆਈ।
ਇਹ ਤੁਹਾਡੀ ਪ੍ਰਾਪਤੀ ਆ। ਉਹਨਾਂ ਦਾ ਇੱਕ ਕਮੈਂਟ ਕੀਮਤੀ ਆ, ਤੁਹਾਡਾ ਵੀ ਆ। ਭੈਣ ਜੀ ਦਾ ਇੱਕ ਕਮੈਂਟ ਕੀਮਤੀ ਆ, ਰੌਣੀ ਸਾਹਿਬ ਦਾ। ਚਲੋ ਅਸੀਂ ਤਾਂ ਬਹੁਤ ਪਿੱਛੇ ਖੜੇ ਆ, ਪਰ ਉਹਨਾਂ ਦੇ ਵਿੱਚੋਂ ਕਿਸੇ ਦੇ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ ਚੱਲੇ ਆ।
ਹਾਂ।
ਸਾਰੇ ਦੇ ਮਨ ਮਸੋਸੇ ਪਾਏ।
ਹੋ ਗਿਆ, ਹੋ ਗਿਆ, ਹੋ ਗਿਆ।
ਚਲੋ ਫੇਰ।
ਬਹੁਤ ਮਦਦ ਮਿਲੀ ਭਾਜੀ, ਬਹੁਤ ਵਾਕਈ।
ਸੁੱਤੇ ਸੁਭਾਅ ਵੀ ਨਹੀਂ ਨਿਕਲਿਆ ਵੀ ਹਾਂ।
ਔਰ ਸਾਨੂੰ ਮਹਿਸੂਸ ਨਹੀਂ ਹੋਇਆ ਅਸੀਂ ਕਿਸੇ ਬਗਾਨੇ ਮੁਲਕ ਦੇ ਵਿੱਚ ਧਰਮ ਨਾਲ। ਏਦਾਂ ਲੱਗਿਆ ਵੀ ਮਤਲਬ ਅਸੀਂ ਵੈਸੇ ਹੀ ਕਿਸੇ ਰਿਸ਼ਤੇਦਾਰੀ ਚ ਆਏ ਹੋਏ ਆ ਇੱਥੇ, ਵੀ ਕੋਈ ਵੀ ਫਰਕ ਨਹੀਂ ਲੱਗਿਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਲੱਗਿਆ।
ਕੱਲ ਵੀ ਬਾਈ ਆਪਾਂ ਜਿਵੇਂ ਟਹਿਣਾ ਸਾਹਿਬ ਨੇ ਕਿਹਾ ਸੀ ਨਾ, ਬਾਹਰ ਬੋਲਦੇ ਵੀ ਆਪਾਂ ਕਿੰਨੇ ਮੁਲਕਾਂ 'ਚ ਗਏ ਆ ਬਾਈ।
ਬਿਲਕੁਲ।
ਆਪਾਂ ਮਹੀਨੇ ਲਈ ਜਾਂਦੇ ਆ, ਆਪਾਂ ਹਫ਼ਤੇ ਬਾਅਦ ਲੱਗਦਾ ਹੀ ਭੱਜ ਚੱਲੀਏ।
ਭੱਜ ਚੱਲੀਏ, ਹਾਂ।
ਭਾਜੀ, ਇੱਕ ਇੱਥੇ ਜਗ੍ਹਾ ਸਾਨੂੰ ਐਂ ਵੀ ਕਿਉਂ ਨਹੀਂ ਹੋਰ ਚੱਲ ਦਿੰਦੇ ਨਹੀਂ।
ਇੱਕ ਹੋਰ ਦੱਸ ਜੀ, ਹਰ ਬੰਦੇ ਦੇ ਆਪੋ ਆਪਣੇ ਪ੍ਰਭਾਵ ਹੁੰਦੇ ਆ, ਬੰਦਾ ਪੱਲੇ ਨਾਲ ਬੰਨ੍ਹ ਕੇ ਜਾਂਦਾ। ਮੈਂ ਉੱਥੇ ਪਿੱਛੇ ਵੀ ਦੱਸ ਕੇ ਹਟਿਆ, ਮੈਨੂੰ ਕਹਿੰਦੇ ਵੀ ਨਫ਼ਰਤ ਕਿਵੇਂ ਖਤਮ ਹੋ ਸਕਦੀ ਕੱਲ, ਕਿਉਂਕਿ ਹਰ ਬੰਦੇ ਦੇ ਅੰਦਰ ਜਗਿਆਸੂ ਹੁੰਦਾ। ਮੈਂ ਕਿਹਾ ਜੀ 9 ਵਜੇ ਵਾਲੀਆਂ ਖਬਰਾਂ ਤੁਸੀਂ ਵੀ ਸੁਣਨੀਆਂ ਬੰਦ ਕਰ ਲਓ, ਅਸੀਂ ਵੀ ਕਰ ਦਿੰਦੇ ਹਾਂ। ਸਾਡੇ 50 ਤੋਂ ਲੈ ਕੇ 60% ਮਸਲੇ ਹੱਲ ਹੋ ਜਾਣੇ ਆ। ਤੁਸੀਂ ਦੱਸੋ ਜੀ ਸਾਡੇ ਤੋਂ ਕੋਈ ਉਕਾਈ ਹੋਈ ਹੋਵੇ, ਸਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਨਹੀਂ ਜੀ, ਮੈਂ ਨਾ ਵੀ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ, ਸਾਰਾ ਕਰਦਾ, ਫਿਰ ਵੀ ਆਖੀਦਾ ਵੀ ਸਾਡੀਆਂ ਬਾਹਾਂ ਖੁੱਲੀਆਂ, ਤੁਸੀਂ ਸਾਰੇ ਆਓ, ਇੱਕ ਦੂਜੇ ਨੂੰ ਗਲਵੱਕੜੀ ਪਾਵਾਂਗੇ, ਇੱਕ ਦੂਜੇ ਨੂੰ ਜਾਣਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਸਾਰਿਆਂ ਦਾ ਤੁਹਾਡਾ ਭਾਜੀ ਬਹੁਤ ਧੰਨਵਾਦ।
ਸਾਡਾ 7 ਦਿਨ ਦਾ ਵੀਜ਼ਾ ਸੀ ਜੀ, 7 ਦਿਨ ਦਾ, ਤੇ 7ਵੇਂ ਦਿਨ ਅਸੀਂ ਫਿਰ ਉੱਥੇ ਬੈਠੇ ਜਿੱਥੇ ਪਹਿਲੇ ਦਿਨ ਪਹੁੰਚੇ ਸੀ।
ਹਾਂ।
ਤੇ ਅੱਜ ਚਿੱਤ ਕਰਦਾ ਸੀ ਵੀ ਕਾਸ਼ ਕਿਤੇ 6ਵਾਂ ਹੁੰਦਾ ਦਿਨ, ਤੇ ਕਾਸ਼ ਕਿਤੇ ਵੀਜ਼ਾ 15 ਦਿਨ ਦਾ ਹੁੰਦਾ, ਅਸੀਂ 15 ਦਿਨ ਤੁਹਾਡੇ ਕੋਲ ਰਹਿਣਾ ਸੀ, ਮਹੀਨੇ ਦਾ ਹੁੰਦਾ 28 ਦਿਨ ਲਾਉਣੇ ਸੀ।
ਵਾਹ।
ਸਾਰੇ ਕੰਮ ਛੱਡ ਕੇ ਸੱਚੀ ਮੁੱਚੀ ਇਉਂ ਲੱਗਦਾ ਤੇ ਪਤਾ ਨਹੀਂ ਦਿਨ ਕਿਵੇਂ ਨਿਕਲ ਗਏ ਬਈ। ਜਦੋਂ ਤੁਰੇ ਸੀ ਇਉਂ ਲੱਗਦਾ ਸੀ ਵੀ ਯਾਰ ਉੱਥੇ ਇਹਨਾਂ ਤੋਂ ਬਿਨਾਂ ਕੋਈ ਨਹੀਂ ਜਾਣਦਾ। ਹੁਣ ਇਉਂ ਲੱਗਦਾ ਵੀ ਜਿੱਥੇ ਓਨੇ ਜਾਣਦੇ ਭੈਣਾਂ ਵੀਰ, ਇੱਥੇ ਮੁਹੱਬਤ ਵੱਧ ਆ। ਤੁਹਾਡਾ ਧੰਨਵਾਦ।
ਧੰਨਵਾਦ, ਧੰਨਵਾਦ। ਰਾਜੇ।